ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਪੱਛਮੀ ਕੈਨੇਡਾ ਦੇ ਵਿੱਚ ਹਜ਼ਾਰਾਂ ਲੋਕ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇ, ਕਿਉਂਕਿ ਜੰਗਲੀ ਅੱਗ ਉਹਨਾਂ ਦੇ ਭਾਈਚਾਰਿਆਂ ਨੂੰ ਖਤਰਾ ਬਣਾ ਰਹੀ ਹੈ, ਜਿਸ ਦੇ ਨਾਲ ਨਿਕਾਸੀ ਦੇ ਆਦੇਸ਼ ਤੇ ਚੇਤਾਵਨੀਆਂ ਜਾਰੀ ਹੁੰਦੀਆਂ ਨੇ। BC ਵਿੱਚ ਫੋਰਟ ਨੈਲਸਨ ਦੇ ਉੱਤਰ ਪੂਰਬੀ ਭਾਈਚਾਰੇ ਦੇ ਆਲੇ ਦੁਆਲੇ ਦਾ ਇੱਕ ਚੌਥਾ ਖੇਤਰ ਖਾਲੀ ਕਰਵਾਇਆ ਜਾ ਰਿਹਾ ਹੈ। ਪਾਰਕਰ ਝੀਲ ਦੇ ਜੰਗਲੀ ਅੱਗ ਦੇ ਨੇੜੇ ਹੀ ਇਹ ਬਲ ਰਹੀ ਹੈ ਤੇ ਵੱਡੀ ਪੈਟਰੀ ਕ੍ਰੀਕ ਜੰਗਲ ਦੀ ਅੱਗ ਉੱਤਰ ਪੱਛਮ ਵੱਲ ਵਧ ਰਹੀ ਹੈ। ਐਲਬਰਟਾ ਵਿੱਚ 209 ਵਰਗ ਕਿਲੋਮੀਟਰ ਵਿੱਚ ਫੈਲੀ ਅੱਗ ਨੇ ਦੱਖਣੀ ਫੋਰਟ ਮੈਕਮਰੇ ਦੇ 6600 ਤੋਂ ਵੱਧ ਨਿਵਾਸੀਆਂ ਨੂੰ ਉਹਨਾਂ ਦੇ ਘਰਾਂ ਤੋਂ ਮੁੜਨ ਲਈ ਮਜਬੂਰ ਕਰ ਦਿੱਤਾ। 2016 ਵਿੱਚ ਇਸੇ ਤਰ੍ਹਾਂ ਦੀ ਜੰਗਲੀ ਅੱਗ ਨੇ ਆਇਲ ਸੈਂਡ ਦੇ ਬਹੁਤ ਸਾਰੇ ਹਿੱਸੇ ਨੂੰ ਤਬਾਹ ਕਰ ਦਿੱਤਾ ਸੀ ਤੇ ਇਸ ਦੀ ਰਿਕਵਰੀ ਦੇ ਵਿੱਚ ਕਈ ਸਾਲ ਲੱਗ ਗਏ ਸਨ। ਤੇ ਕ੍ਰੈਨਬੇਰੀ ਪੋਰਟੇਜ ਮੈਨੀਟੋਬਾ ਦੇ ਬਿਲਕੁਲ ਉੱਤਰ ਦੇ ਵਿੱਚ 316 ਵਰਗ ਕਿਲੋਮੀਟਰ ਦੀ ਇੱਕ ਬੇਕਾਬੂ ਜੰਗਲੀ ਅੱਗ ਨੇ ਖੇਤਰ ਦੇ ਲਗਭਗ 500 ਤੋਂ ਵੱਧ ਸਥਾਨਕ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਕਰ ਦਿੱਤਾ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਾਰਕੀਟ ਦੇ ਵਿੱਚ ਨਵੀਆਂ ਸੂਚੀਆਂ ਦੀ ਆਮਦ ਦੇ ਬਾਵਜੂਦ ਅਪ੍ਰੈਲ ਦੇ ਵਿੱਚ ਘਰਾਂ ਦੀ ਗਿਣਤੀ ਪਿਛਲੇ ਮਹੀਨੇ ਨਾਲੋਂ ਘਟ ਗਈ ਹੈ। ਮਹੀਨੇ ਦਰ ਮਹੀਨੇ ਦੇ ਆਧਾਰ ਤੇ CREA ਨੇ ਕਿਹਾ ਹੈ ਕਿ ਅਪ੍ਰੈਲ ਦੇ ਵਿੱਚ ਘਰਾਂ ਦੀ ਵਿਕਰੀ 1.7% ਘਟੀ ਹੈ, ਜਦੋਂ ਕਿ ਬਸੰਤ ਬਾਜ਼ਾਰ ਦੀ ਸ਼ੁਰੂਆਤ ਕਰਨ ਦੇ ਲਈ ਜਿਹੜੀ ਵਿਕਰੀ ਹੈ, ਉਪਲਬਧ ਨਵੀਆਂ ਸੂਚੀਬੱਧ ਜਾਇਦਾਦਾਂ 2.8% ਵਧੀਆਂ ਨੇ। ਇਸ ਦੇ ਨਾਲ ਹੀ ਮਾਰਚ 2024 ਦੇ ਮੁਕਾਬਲੇ ਕੈਨੇਡਾ ਵਿੱਚ ਰਿਹਾਇਸ਼ੀ ਘਰਾਂ ਦੀ ਸ਼ੁਰੂਆਤ ਦੀ ਸਾਲਾਨਾ ਦਰ ਦੇ ਵਿੱਚ 1% ਦੀ ਗਿਰਾਵਟ ਆਈ ਹੈ, ਜਦੋਂ ਕਿ ਉਸ ਸਮੇਂ ਦੌਰਾਨ ਰਿਹਾਇਸ਼ੀ ਘਰਾਂ ਦੀ ਵਿਕਰੀ ਦੇ ਵਿੱਚ ਕਮੀ ਵੀ ਦੇਖੀ ਗਈ। Canada Mortgage and Housing Corporation ਤੇ ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਮਾਰਚ 2024 ਦੇ ਮੁਕਾਬਲੇ ਕੈਨੇਡਾ ਵਿੱਚ ਹਾਊਸਿੰਗ ਸਟਾਰਟ ਦੀ ਸਾਲਾਨਾ ਦਰ ਦੇ ਵਿੱਚ ਇੱਕ ਗਿਰਾਵਟ ਆਈ ਹੈ, ਜਦੋਂ ਕਿ ਰਿਹਾਇਸ਼ੀ ਘਰਾਂ ਦੀ ਵਿਕਰੀ ਦੀ ਗਿਣਤੀ ਉਸੇ ਸਮੇਂ ਵਿੱਚ ਘਟੀ ਹੈ। CMHC, Canada ਦੀ ਨੈਸ਼ਨਲ ਹਾਊਸਿੰਗ ਏਜੰਸੀ ਨੇ ਰਿਪੋਰਟ ਦਿੱਤੀ ਕਿ ਰਿਹਾਇਸ਼ਾਂ ਦੀ ਸਾਲਾਨਾ ਦਰ ਜਾਂ ਕਿੰਨੇ ਨਵੇਂ ਘਰਾਂ ਦੀ ਉਸਾਰੀ ਹੋਈ ਹੈ, ਮਾਰਚ 2024 ਵਿੱਚ 2,42,267 ਤੋਂ ਘਟ ਕੇ ਅਪ੍ਰੈਲ ਵਿੱਚ 2,40,229 ਹੋ ਗਈ। ਏਜੰਸੀ ਨੇ 6 ਮਹੀਨੇ ਦੇ ਔਸਤ ਮਾਪ ਦੇ ਰੁਝਾਨਾਂ ਵਿੱਚ ਵੀ ਗਿਰਾਵਟ ਦੇਖੀ ਹੈ। ਸਭ ਤੋਂ ਤਾਜ਼ਾ ਰਿਪੋਰਟ ਵਿੱਚ ਉਸ ਸਮੇਂ ਦੇ ਮਿਆਦ ਦੇ ਦੌਰਾਨ ਮੌਸਮੀ ਤੌਰ ਤੇ ਐਡਜਸਟ ਮੂਵਿੰਗ ਔਸਤ 2.2% ਘਟ ਗਈ ਹੈ। ਟੋਰਾਂਟੋ, ਵੈਨਕੂਵਰ ਤੇ ਮੌਂਟਰੀਅਲ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਮਲਟੀ ਯੂਨਿਟ ਤੇ ਸਿੰਗਲ ਡੀਟੈਚਡ ਦੋਵਾਂ ਘਰਾਂ ਲਈ ਅਸਲ ਨਵੀਂ ਰਿਹਾਇਸ਼ ਦੀ ਉਸਾਰੀ, ਜਦੋਂ ਮੌਸਮੀ ਤੌਰ ਦੇ ਉੱਤੇ ਐਡਜਸਟ ਨਹੀਂ ਕੀਤੀ ਜਾਂਦੀ ਹੈ, ਤਾਂ ਸਿੰਗਲ ਡੀਟੈਚਡ ਹਾਊਸਿੰਗ ਸ਼ੁਰੂ ਹੋਣ ਨਾਲੋਂ ਜ਼ਿਆਦਾ ਮਲਟੀ ਯੂਨਿਟ ਉਸਾਰੀ ਹੁੰਦੀ ਹੈ। CMHC ਦੇ ਮੁੱਖ ਅਰਥਸ਼ਾਸਤਰੀ ਮੁਤਾਬਕ ਉੱਚ ਵਿਆਜ ਦਰਾਂ ਮਲਟੀ ਯੂਨਿਟ ਸ਼ੁਰੂ ਹੋਣ ਦੇ ਵਿੱਚ ਕੁਝ ਕਮੀ ਦਾ ਕਾਰਨ ਬਣੀਆਂ ਨੇ।
ਹਾਲ ਹੀ ਦੇ ਮਹੀਨਿਆਂ ਵਿੱਚ ਟੋਰਾਂਟੋ, ਵੈਨਕੂਵਰ ਤੇ ਮੌਂਟਰੀਅਲ ਦੇ ਵਿੱਚ ਦੇਖਿਆ ਗਿਆ ਹੈਰਾਨੀਜਨਕ ਹੈ, ਕਿਉਂਕਿ ਅਸੀਂ ਪਿਛਲੇ ਸਾਲ ਦੀਆਂ ਚੁਣੌਤੀਪੂਰਨ ਉਧਾਰ ਸਥਿਤੀਆਂ ਨੂੰ ਮਲਟੀ ਯੂਨਿਟ ਹਾਊਸਿੰਗ ਸ਼ੁਰੂਆਤੀ ਗਿਣਤੀ ਦੇ ਵਿੱਚ ਪ੍ਰਤੀਬੰਧ ਦੇਖਣਾ ਚਾਹੁੰਦੇ ਹਾਂ। ਅਸੀਂ ਇਹਨਾਂ ਵੱਡੇ ਕੇਂਦਰਾਂ ਵਿੱਚ ਲਗਾਤਾਰ ਹੇਠਾਂ ਵੱਲ ਦਬਾਅ ਦੇਖਣ ਦੀ ਉਮੀਦ ਕਰਦੇ ਹਾਂ। ਜਿੱਥੋਂ ਤੱਕ ਹਾਊਸਿੰਗ ਲਾਗਤਾਂ ਦਾ ਸਵਾਲ ਹੈ, BMO ਦੇ ਮੁੱਖ ਅਰਥਸ਼ਾਸਤਰੀ ਡਗ ਪੋਰਟਰ ਨੇ ਕਿਹਾ ਹੈ ਕਿ ਅਪਾਰਟਮੈਂਟ ਜਾਂ ਕੰਡੋਮੀਨੀਅਮ ਵਰਗੇ ਸ਼ੁਰੂਆਤ ਦੇ ਰੂਪ ਨੇ, ਕਿਉਂਕਿ ਉਹਨਾਂ ਨੂੰ ਇੱਕ ਪਰਿਵਾਰ ਨਾਲੋਂ ਘਰ ਨਾਲੋਂ ਪੂਰਾ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਾਰਚ 2024 ਦੇ ਮੁਕਾਬਲੇ ਅਪ੍ਰੈਲ ਵਿੱਚ ਘਰਾਂ ਦੀ ਵਿਕਰੀ ਕੈਨੇਡਾ ਵਿੱਚ 1.7% ਘਟੀ ਹੈ, ਹਾਲਾਂਕਿ ਇਹ ਪਿਛਲੇ ਸਾਲ ਨਾਲੋਂ ਵੱਧ ਹੈ। ਅਪ੍ਰੈਲ ਵਿੱਚ ਵਿਕਰੀ ਲਈ ਸੰਪਤੀਆਂ ਦੀ ਗਿਣਤੀ ਨਹੀਂ ਤਾਂ ਵਸਤੂ ਵਜੋਂ ਜਾਣੀ ਜਾਂਦੀ ਹੈ। ਬਸੰਤ ਰੀਅਲ ਅਸਟੇਟ ਸੀਜ਼ਨ ਦੇ ਸ਼ੁਰੂ ਹੋਣ ਦੇ ਨਾਲ ਹੀ ਵੱਧ ਗਈ। ਉਹਨਾਂ ਨਵੀਆਂ ਸੂਚੀਆਂ ਦੇ ਬਾਵਜੂਦ ਕੁਝ ਬਾਜ਼ਾਰਾਂ ਵਿੱਚ ਸਪਲਾਈ ਵੀ ਵੱਧ ਰਹੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਜ਼ਖਮੀ ਕਰਮਚਾਰੀਆਂ ਤੇ ਉਹਨਾਂ ਦੀ ਤਨਖਾਹ ਨੂੰ ਲੈ ਕੇ WSIB 2007 ਦੇ 50 ਦਾਅਵਿਆਂ ਦੀ ਸਮੀਖਿਆ ਕਰ ਰਿਹਾ ਹੈ। ਪ੍ਰਧਾਨ ਦੇ ਮੁਤਾਬਕ WSIB ਕਰਮਚਾਰੀਆਂ ਨੂੰ ਉਹਨਾਂ ਦੀ ਤਨਖਾਹ ਦਾ 85% ਅਦਾ ਕਰਦਾ ਹੈ। ਜੇਕਰ ਉਹਨਾਂ ਨੂੰ ਨੌਕਰੀ ਦੇ ਉੱਤੇ ਸੱਟ ਲੱਗ ਜਾਂਦੀ ਹੈ ਤਾਂ ਉਹ ਉਸ ਭੂਮਿਕਾ ਦੇ ਵਿੱਚ ਵਾਪਸ ਨਹੀਂ ਜਾ ਸਕਦੇ, ਪਰ ਦੂਜੇ ਕੰਮ ਤੋਂ ਕਮਾਏ ਗਏ ਪੈਸੇ ਵਾਪਸ ਕਰ ਦਿੰਦੇ ਨੇ। ਪਿਛਲੇ ਸਤੰਬਰ ਦੇ ਵਿੱਚ ਟ੍ਰਿਬਿਊਨਲ ਨੇ ਫੈਸਲਾ ਦਿੱਤਾ ਸੀ ਕਿ WSIB ਦਾ ਇਹ ਮੰਨਣਾ ਗਲਤ ਸੀ ਕਿ ਮੌਸਮੀ ਪ੍ਰਵਾਸੀ ਕਾਮੇ ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਰਾਹੀਂ ਵੱਧ ਤੋਂ ਵੱਧ 12 ਹਫ਼ਤਿਆਂ ਦੀ ਆਮਦਨ ਨੁਕਸਾਨ ਦੇ ਮੁਆਵਜ਼ੇ ਦੇ ਯੋਗ ਨੇ, ਜੇਕਰ ਉਹ ਜ਼ਖਮੀ ਹੁੰਦੇ ਨੇ ਤਾਂ। ਓਨਟਾਰੀਓ ਸੁਧਾਰ ਕਰੇਗਾ ਕਿ ਜ਼ਖਮੀ ਪ੍ਰਵਾਸੀ ਕਾਮਿਆਂ ਨੂੰ ਕਿਵੇਂ ਮੁਆਵਜ਼ਾ ਦੇਣਾ ਹੈ। Workplace Safety and Insurance Board ਦੇ ਪ੍ਰਧਾਨ ਜੈਫ ਲੈਂਗ ਦਾ ਕਹਿਣਾ ਹੈ ਕਿ ਬਦਲਾਅ ਪ੍ਰਭਾਵਿਤ ਕਰਦੇ ਨੇ ਕਿ ਬੋਰਡ ਉਸ ਕਰਮਚਾਰੀ ਨੂੰ ਕਿਵੇਂ ਭੁਗਤਾਨ ਕਰਦਾ ਹੈ ਜੋ ਸੱਟ ਕਾਰਨ ਨੌਕਰੀ ਤੇ ਵਾਪਸ ਨਹੀਂ ਆ ਸਕਦੇ ਪਰ ਕਿਤੇ ਹੋਰ ਕੰਮ ਕਰਨ ਦੇ ਯੋਗ ਨੇ। WSIB ਕਰਮਚਾਰੀਆਂ ਨੂੰ ਉਹਨਾਂ ਦੀ ਤਨਖਾਹ ਦਾ 85% ਅਦਾ ਕਰਦਾ ਹੈ ਜੇਕਰ ਉਹਨਾਂ ਨੂੰ ਨੌਕਰੀ ਤੇ ਸੱਟ ਲੱਗਦੀ ਹੈ ਤੇ ਉਹ ਉਸ ਭੂਮਿਕਾ ਵਿੱਚ ਵਾਪਸ ਨਹੀਂ ਆ ਸਕਦੇ, ਪਰ ਦੂਜੇ ਕੰਮ ਤੋਂ ਕਮਾਏ ਪੈਸੇ ਵਾਪਸ ਮੋੜਦੇ ਨੇ। ਲੈਂਗ ਦਾ ਕਹਿਣਾ ਹੈ ਕਿ ਇਹ ਸਹੀ ਨਹੀਂ ਹੈ, ਕਿਉਂਕਿ ਸੱਟ ਲੱਗਣ ਤੋਂ ਬਾਅਦ ਘਰ ਪਰਤਣ ਵਾਲੇ ਪ੍ਰਵਾਸੀ ਕਾਮੇ ਆਮ ਤੌਰ ਤੇ ਆਪਣੇ ਦੇਸ਼ਾਂ ਵਿੱਚ ਓਨਟਾਰੀਓ ਵਿੱਚ ਪੂਰਾ ਸਮਾਂ ਕੰਮ ਕਰਨ ਨਾਲੋਂ ਬਹੁਤ ਘੱਟ ਕਮਾਈ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ WSIB 2007 ਦੇ 50 ਦਾਅਵਿਆਂ ਦੀ ਸਮੀਖਿਆ ਕਰ ਰਿਹਾ ਹੈ ਤੇ ਸੰਭਾਵਤ ਤੌਰ ਤੇ ਪਿਛਲੇ ਕਲੇਮ ਵਿੱਚ ਲੱਖਾਂ ਦਾ ਭੁਗਤਾਨ ਕਰੇਗਾ। ਲੈਂਗ ਨੇ ਕਿਹਾ ਹੈ ਕਿ ਇਹ ਕੁਝ ਕਮਜ਼ੋਰ ਲੋਕ ਨੇ, ਉਹ ਓਨਟਾਰੀਓ ਵਿੱਚ ਕੰਮ ਕਰਨ ਦੇ ਲਈ ਆਏ ਸਨ ਤੇ ਉਹਨਾਂ ਨੂੰ ਸੱਟ ਲੱਗ ਗਈ। ਉਹਨਾਂ ਦੇ ਦੇਸ਼ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਤੇ ਉਹਨਾਂ ਨੂੰ ਓਨਟਾਰੀਓ ਤੋਂ ਨਾ ਹੋਣ ਕਰਕੇ ਉਹਨਾਂ ਨਾਲ ਚੰਗਾ ਸਲੂਕ ਨਹੀਂ ਕੀਤਾ ਗਿਆ। ਕਈ ਸਾਲ ਪਹਿਲਾਂ ਅਜਿਹੀਆਂ ਸਥਿਤੀਆਂ ਵਿੱਚ ਚਾਰ ਜ਼ਖਮੀ ਪ੍ਰਵਾਸੀ ਮਜ਼ਦੂਰ ਬਿਹਤਰ ਮੁਆਵਜ਼ੇ ਲਈ ਦਲੀਲ ਦੇਣ ਲਈ Workplace Safety and Insurance Appeal Tribunal ਦੇ ਕੋਲ ਗਏ ਸਨ। ਪਿਛਲੇ ਸਤੰਬਰ ਵਿੱਚ ਟ੍ਰਿਬਿਊਨਲ ਨੇ ਫੈਸਲਾ ਦਿੱਤਾ ਸੀ ਕਿ WSIB ਦਾ ਇਹ ਮੰਨਣਾ ਗਲਤ ਸੀ ਕਿ ਮੌਸਮੀ ਪ੍ਰਵਾਸੀ ਕਾਮੇ ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਰਾਹੀਂ ਵੱਧ ਤੋਂ ਵੱਧ 12 ਹਫ਼ਤਿਆਂ ਦੀ ਆਮਦਨ ਨੁਕਸਾਨ ਦੇ ਮੁਆਵਜ਼ੇ ਦੇ ਯੋਗ ਨੇ ਜੇਕਰ ਉਹ ਜ਼ਖਮੀ ਹੋਏ ਸਨ।
ਕਾਮਿਆਂ ਦੇ ਅਸਲ ਹਾਲਾਤ, ਜਿਵੇਂ ਕਿ ਉਹ ਆਪਣੀ ਸੱਟ ਤੋਂ ਠੀਕ ਹੋ ਗਏ ਨੇ, ਕੰਮ ਕਰਨ ਜਾਂ ਨੌਕਰੀ ਲੱਭਣ ਦੇ ਯੋਗ ਸਨ, ਨੂੰ ਧਿਆਨ ਵਿੱਚ ਰੱਖੇ ਬਿਨਾਂ ਸਾਰੇ ਕਾਮੇ ਓਨਟਾਰੀਓ ਦਾ ਆਪਣੇ ਦੇਸ਼ ਦੇ ਵਿੱਚ ਕੰਮ ਤੇ ਵਾਪਸ ਆ ਸਕਦੇ ਨੇ। ਟ੍ਰਿਬਿਊਨਲ ਨੇ ਫੈਸਲਾ ਸੁਣਾਇਆ ਜੋ ਉਚਿਤ ਨਹੀਂ ਸੀ। ਇਸ ਫੈਸਲੇ ਵਿੱਚ ਦੱਸੇ ਗਏ ਕਾਰਨਾਂ ਕਰਕੇ ਪੈਨਲ ਨੇ ਸਿੱਟਾ ਕੱਢਿਆ ਕਿ ਪ੍ਰਵਾਸੀ ਖੇਤੀਬਾੜੀ ਕਾਮਿਆਂ ਲਈ ਲੰਮੇ ਸਮੇਂ ਤੋਂ ਕਮਾਈ ਦੇ ਨੁਕਸਾਨ ਲਾਭ ਉਹਨਾਂ ਦੀ ਅਸਲ ਸਥਾਨਕ ਖੇਤਰੀ ਕਿਰਤ ਮੰਡੀ ਵਿੱਚ ਕਮਾਈ ਕਰਨ ਦੀ ਯੋਗਤਾ ਤੇ ਆਧਾਰਿਤ ਹੋਣੇ ਚਾਹੀਦੇ ਨੇ। ਲੈਂਗ ਨੇ ਕਿਹਾ ਕਿ ਟ੍ਰਿਬਿਊਨਲ ਦੇ ਫੈਸਲੇ ਨੇ WSIB ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਕਿਉਂਕਿ ਇਸ ਨੇ ਪਹਿਲਾਂ ਹੀ ਇਸ ਕਾਨੂੰਨ ਦੀ ਵਿਆਖਿਆ ਦੀ ਸਮੀਖਿਆ ਕਰਨ ਦਾ ਫੈਸਲਾ ਕੀਤਾ ਸੀ, ਪਰ ਇਸ ਨੇ ਸੰਗਠਨ ਨੂੰ ਯਕੀਨ ਦਿਵਾਇਆ ਕਿ ਇਹ ਸਮੱਸਿਆ ਨੂੰ ਹੱਲ ਕਰਨ ਲਈ ਸਹੀ ਰਸਤੇ ਤੇ ਸੀ। ਲੈਂਗ ਨੇ ਕਿਹਾ ਕਿ ਜੇਕਰ ਤੁਸੀਂ ਓਨਟਾਰੀਓ ਵਿੱਚ ਕੰਮ ਕਰਦੇ ਹੋਏ ਜ਼ਖਮੀ ਹੋ, ਬਿਮਾਰ ਹੋ ਜਾਂਦੇ ਹੋ ਜਾਂ ਤੁਹਾਡੇ ਨਾਲ ਇੱਜ਼ਤ ਨਾਲ ਸਲੂਕ ਕੀਤਾ ਜਾਏਗਾ, ਤਾਂ ਹਮਦਰਦੀ ਵਾਲਾ ਸਲੂਕ ਕੀਤਾ ਜਾਣਾ ਜ਼ਰੂਰੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕਿਊਬਿਕ ਸਿਟੀ ਦੇ ਵਿੱਚ ਇਤਿਹਾਸਕ ਕਿਊਬਿਕ ਬ੍ਰਿਜ ਦੀ ਜ਼ਿੰਮੇਵਾਰੀ ਆਪਣੇ ਹੱਥ ਕਰਨ ਦੇ ਲਈ ਕੈਨੇਡੀਅਨ ਨੈਸ਼ਨਲ ਰੇਲਵੇ ਦੇ ਨਾਲ $1 ਬਿਲੀਅਨ ਦਾ ਇਕਰਾਰਨਾਮਾ ਕੀਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਊਬਿਕ ਸਿਟੀ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਫੈਡਰਲ ਅਗਲੇ 25 ਸਾਲਾਂ ਦੇ ਵਿੱਚ ਪੁਲ ਦੀ ਮੁਰੰਮਤ, ਮੁੜ ਪੇਂਟ ਅਤੇ ਇਸ ਦੇ ਰੱਖ ਰਖਾਵ ਲਈ $1 ਬਿਲੀਅਨ ਖਰਚ ਕਰੇਗਾ, ਜਿਸ ਦੇ ਨਾਲ ਇਹ ਪੁਲ ਆਉਂਦੇ ਦਹਾਕਿਆਂ ਤੱਕ ਟਿਕਿਆ ਰਹੇਗਾ। ਕਿਊਬਿਕ ਬ੍ਰਿਜ, ਜਿਸ ਨੂੰ ਫ੍ਰੈਂਚ ਵਿੱਚ ਪੋਂਟ ਡੇ ਕਿਊਬਿਕ ਵੀ ਕਿਹਾ ਜਾਂਦਾ ਹੈ, ਸੈਂਟ ਲਾਰੈਂਸ ਨਦੀ ਤੇ ਬਣਿਆ 549 ਮੀਟਰ ਦਾ ਇਹ ਪੁਲ ਹੈ, ਜੋ ਕਿਊਬਿਕ ਸਿਟੀ ਨੂੰ ਇਸ ਦੇ ਦੱਖਣੀ ਕਿਨਾਰੇ ਦੇ ਵਸੇ ਉਪਨਗਰਾਂ ਦੇ ਨਾਲ ਜੋੜਦਾ ਹੈ। ਇਹ ਦੁਨੀਆ ਦਾ ਸਭ ਤੋਂ ਲੰਬਾ ਕੈਂਟੀਲੀਵਰ ਪੁਲ ਹੈ। ਬੇਸ਼ੱਕ ਫੈਡਰਲ ਸਰਕਾਰ ਪੁਲ ਦੀ ਮਾਲਕ ਹੋਵੇਗੀ, ਇਕਰਾਰਨਾਮਾ ਕਹਿੰਦਾ ਹੈ ਕਿ CN ਤੇ ਕਿਊਬਿਕ ਸਰਕਾਰ ਪੁਲ ਦੇ ਰੇਲ ਅਤੇ ਰੋਡਵੇ ਦੀ ਜ਼ਿੰਮੇਵਾਰੀ ਲਈ ਮਾਲਕੀ ਨੂੰ ਜਿਹੜਾ ਉਹ ਬਰਕਰਾਰ ਰੱਖਣਗੀਆਂ। ਕਿਊਬਿਕ ਬ੍ਰਿਜ ਨੂੰ ਰੋਜ਼ਾਨਾ 33,000 ਵਾਹਨਾਂ ਦੁਆਰਾ ਪਾਰ ਕੀਤਾ ਜਾਂਦਾ ਹੈ। ਇਹ ਪੁਲ 1917 ਦੇ ਵਿੱਚ ਖੋਲ੍ਹਿਆ ਗਿਆ ਸੀ ਤੇ ਇਸ ਨੂੰ 1995 ਦੇ ਵਿੱਚ ਇਸ ਦੀ ਲੰਬਾਈ ਦੇ ਕਾਰਨ ਇੱਕ ਰਾਸ਼ਟਰੀ ਇਤਿਹਾਸਕ ਸਥਾਨ ਦੇ ਵਜੋਂ ਮਨੋਨੀਤ ਵੀ ਕੀਤਾ ਗਿਆ ਸੀ। ਇਹ ਉੱਤਰੀ ਅਮਰੀਕਾ ਦੇ ਵਿੱਚ ਨਿਕਲ ਅਤੇ ਸਟੀਲ ਦਾ ਬਣਿਆ ਪਹਿਲਾ ਵੱਡਾ ਪੁਲ ਸੀ। ਇਸ ਦਾ ਨਿਰਮਾਣ ਤਰਾਸਦੀ ਨਾਲ ਵੀ ਜੁੜਿਆ ਰਿਹਾ। 1907 ਵਿੱਚ ਇਸ ਦੇ ਢਹਿਣ ਦੇ ਨਾਲ 76 ਮਜ਼ਦੂਰਾਂ ਦੀ ਮੌਤ ਹੋ ਗਈ ਸੀ ਤੇ 1916 ਦੇ ਵਿੱਚ ਇੱਕ ਦੂਜਾ ਹਾਦਸਾ ਹੋਇਆ, ਜਿਸ ਵਿੱਚ 13 ਲੋਕਾਂ ਦੀ ਮੌਤ ਹੋਈ ਸੀ। BC ਫੈਰਿਜ਼ ਨੇ ਐਲਾਨ ਕੀਤਾ ਕਿ ਉਹ ਆਪਣੇ ਬਹੁਤ ਸਾਰੇ ਬਾਥਰੂਮਾਂ ਨੂੰ ਆਲ ਜੈਂਡਰ ਵਾਸ਼ਰੂਮਾਂ ਦੇ ਵਿੱਚ ਤਬਦੀਲ ਕਰਨਗੇ ਤੇ ਵਧੇਰੇ ਪਹੁੰਚਯੋਗ ਸੰਕੇਤ ਤਿਆਰ ਕਰਨਗੇ ਤੇ ਸਾਰੇ ਯਾਤਰੀਆਂ ਲਈ ਮੈਂਸਟਰੂਅਲ ਸਪਲਾਈ ਵੀ ਪ੍ਰਦਾਨ ਕਰਨਗੇ। ਸੰਸਥਾ ਨੇ ਕਿਹਾ ਕਿ ਉਹ ਯੂਨਾਈਟਿਡ ਵੇ ਦੇ BC period ਵਾਅਦੇ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਸਾਰੇ ਜਹਾਜ਼ਾਂ ਤੇ ਸਾਰੇ ਟਰਮੀਨਲਾਂ ਤੋਂ ਬਿਨਾਂ ਕੀਮਤ ਦੇ ਜਿਹੜੇ ਮਾਹਵਾਰੀ ਦੇ ਵੀ ਉਤਪਾਦ ਹੈ ਉਹ ਪ੍ਰਦਾਨ ਕਰਨ ਦੇ ਲਈ ਤਿਆਰ ਨੇ।
BC ਫੈਰਿਜ਼ ਦੇ ਪਬਲਿਕ ਅਫੇਅਰਸ ਤੇ ਮਾਰਕੀਟਿੰਗ ਦੇ ਉਪ ਪ੍ਰਧਾਨ ਨੇ ਕਿਹਾ ਹੈ ਕਿ ਇਹ ਪਹਿਲਕਦਮੀਆਂ ਸਾਡੀ ਸੇਵਾਵਾਂ ਦੇ ਵਿੱਚ ਸਿਰਫ ਸੁਧਾਰਾਂ ਤੋਂ ਵੱਧ ਨੇ। ਉਹ ਸਾਡੇ ਸਾਰੇ ਗਾਹਕਾਂ ਦੀਆਂ ਵਿਭਿੰਨ ਲੋੜਾਂ ਦਾ ਆਦਰ ਕਰਦੇ ਹੋਏ ਇੱਕ ਸਮਾਵੇਸ਼ੀ ਮਾਹੌਲ ਬਣਾਉਣ ਦੇ ਲਈ ਸਾਡੀ ਨਿਰੰਤਰ ਵਚਨਬੱਧਤਾ ਨੂੰ ਦਰਸਾਉਂਦੇ ਨੇ। ਇਸ ਤੋਂ ਇਲਾਵਾ BC ਫੈਰਿਜ਼ ਨੇ ਕਿਹਾ ਹੈ ਕਿ ਇਹ ਪਹੁੰਚਯੋਗਤਾ ਨੂੰ ਬਿਹਤਰ ਬਣਾਉਣ ਦੇ ਲਈ 300 ਤੋਂ ਵੱਧ ਜਨਤਕ ਤੇ ਕਰਮਚਾਰੀਆਂ ਦੇ ਸਿੰਗਲ ਵਰਤੋਂ ਵਾਲੇ ਵਾਸ਼ਰੂਮਾਂ ਨੂੰ ਸਮੁੰਦਰੀ ਜਹਾਜ਼ਾਂ ਤੇ ਟਰਮੀਨਲਾਂ ਤੇ ਤਬਦੀਲ ਕਰੇਗੀ। ਬ੍ਰੇਲ ਵਾਸ਼ਰੂਮ ਦੇ ਚਿੰਨ੍ਹ ਹੁਣ ਹਰ ਬਰਤਨ ਜਿਹੜੇ ਨੇ ਉਹਨਾਂ ਦੇ ਵਿੱਚ ਸ਼ਾਮਿਲ ਕੀਤੇ ਜਾਣਗੇ, ਜੋ ਕਿ ਬਸੰਤ 2025 ਤੱਕ ਪੂਰੀ ਤਰ੍ਹਾਂ ਲਾਗੂ ਹੋਣ ਦੇ ਨਾਲ ਆਉਣ ਵਾਲੇ ਵਿਅਸਤ ਸੀਜ਼ਨ ਲਈ ਇੱਕ ਵਿਆਪਕ ਯਤਨ ਦਾ ਹਿੱਸਾ ਹੈ। ਇੱਕ BC supreme court ਦੇ ਜੱਜ ਨੇ ਸੂਬਾਈ ਸਿਹਤ ਅਧਿਕਾਰੀ ਡਾਕਟਰ ਬੌਨੀ ਹੈਨਰੀ ਨੂੰ ਪਿਛਲੀ ਪਤਝੜ ਵਿੱਚ ਸਿਹਤ ਸੰਭਾਲ ਕਰਮਚਾਰੀਆਂ ਦੇ ਲਈ ਵੈਕਸੀਨ ਦੇ ਆਦੇਸ਼ ਨੂੰ ਵਧਾਉਣ ਲਈ ਜਾਇਜ਼ ਠਹਿਰਾਇਆ ਹੈ। 15 ਸਿਹਤ ਸੰਭਾਲ ਕਰਮਚਾਰੀਆਂ ਨੇ ਜਨਤਕ ਸਿਹਤ ਆਦੇਸ਼ ਨੂੰ ਸੰਵਿਧਾਨਕ ਤੇ ਹੋਰ ਆਧਾਰਾਂ ਤੇ ਖਾਰਜ ਕਰਨ ਦੀ ਅਪੀਲ ਕੀਤੀ। ਉਹਨਾਂ ਦਾਅਵਾ ਕੀਤਾ ਕਿ ਕੋਵਿਡ-19 ਹੁਣ ਜਨਤਕ ਸਿਹਤ ਲਈ ਕੋਈ ਮਹੱਤਵਪੂਰਨ ਖਤਰਾ ਨਹੀਂ ਹੈ ਤੇ ਇਸ ਗੱਲ ਦਾ ਕੋਈ ਡਾਕਟਰੀ ਸਬੂਤ ਵੀ ਨਹੀਂ ਹੈ ਕਿ ਗੈਰ ਟੀਕਾਕਰਨ ਵਾਲੇ ਸਿਹਤ ਸੰਭਾਲ ਕਰਮਚਾਰੀ ਕਮਜ਼ੋਰ ਮਰੀਜ਼ਾਂ ਦੇ ਲਈ ਵਧੇਰੇ ਜੋਖਮ ਪੈਦਾ ਕਰਦੇ ਨੇ। ਜਸਟਿਸ ਸਾਈਮਨ ਕੋਵਲ ਨੇ ਫੈਸਲਾ ਦਿੱਤਾ ਕਿ ਜਦੋਂ ਹੁਕਮਾਂ ਨੇ ਜ਼ਮੀਨ ਤੇ ਧਰਮ ਦੇ ਚਾਰਟਰ ਗਰੰਟੀ ਦੀ ਉਲੰਘਣਾ ਕੀਤੀ ਸੀ, ਤਾਂ ਉਲੰਘਣਾ ਜਨਤਕ ਸਿਹਤ ਦੀ ਰੱਖਿਆ ਲਈ ਜਾਇਜ਼ ਸੀ। ਸਾਬਕਾ ਰਜਿਸਟਰਡ ਨਰਸ ਐਂਡਰੀਆ ਹੈਂਡਰਸ ਨੇ ਕਿਹਾ ਹੈ ਕਿ ਉਹ ਸਹਿਮਤ ਨੇ ਕਿ ਸਾਡੇ ਅਧਿਕਾਰਾਂ ਦੀ ਉਲੰਘਣਾ ਕੀਤੀ ਗਈ ਸੀ, ਕਿਉਂਕਿ ਸਾਡੇ ਕੋਲ ਇੱਕ ਵਿਕਲਪ ਹੋਣਾ ਚਾਹੀਦਾ ਸੀ। ਜਸਟਿਸ ਕੋਵਲ ਨੇ ਆਦੇਸ਼ ਦੇ ਵਿੱਚ ਪਹਿਲੂ ਨੂੰ ਰੱਦ ਕਰਦੇ ਹੋਏ ਕਿਹਾ ਹੈ ਕਿ ਇਹ ਹੁਣ ਪ੍ਰਬੰਧਕੀ ਭੂਮਿਕਾਵਾਂ ਜਾਂ ਉਹਨਾਂ ਮਾਮਲਿਆਂ ਵਿੱਚ ਕਰਮਚਾਰੀਆਂ ਤੇ ਲਾਗੂ ਨਹੀਂ ਹੋ ਸਕਦਾ ਜਿੱਥੇ ਲੋਕ ਰਿਮੋਟ ਤੋਂ ਕੰਮ ਕਰਦੇ ਨੇ। ਅਦਾਲਤੀ ਦਸਤਾਵੇਜ਼ਾਂ ਅਨੁਸਾਰ 1800 ਵਰਕਰਾਂ ਨੂੰ ਹੁਕਮਾਂ ਦੀ ਪਾਲਣਾ ਨਾ ਕਰਨ ਕਰਕੇ ਨੌਕਰੀ ਤੋਂ ਕੱਢ ਦਿੱਤਾ ਗਿਆ। ਕੰਜ਼ਰਵੇਟਿਵ ਨੇਤਾ ਜੌਨ ਰੋਸਟਡ ਨੇ ਕਿਹਾ ਹੈ ਕਿ ਉਹਨਾਂ ਲੋਕਾਂ ਨੂੰ ਗਵਾਉਣ ਦੇ ਨਾਲ ਸਿਹਤ ਸੰਭਾਲ ਸੰਕਟ ਹੋਰ ਵੀ ਬਦਤਰ ਹੋ ਗਿਆ। ਉਹਨਾਂ ਕਿਹਾ ਕਿ ਅਸੀਂ ਆਦੇਸ਼ ਨੂੰ ਰੱਦ ਕਰਾਂਗੇ ਤੇ ਉਹਨਾਂ ਕਰਮਚਾਰੀਆਂ ਨੂੰ ਵਾਪਸ ਰੱਖਣਾ ਚਾਹਾਂਗੇ। BC ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਉਪਾਅ ਕੀਤੇ ਜਾਣ ਦੇ ਕਈ ਕਾਰਨ ਸਨ। 10 ਮਈ ਦੇ ਫੈਸਲੇ ਵਿੱਚ ਕੋਵਲ ਨੇ ਕਿਹਾ ਹੈ ਕਿ ਸੂਬੇ ਦੇ ਚੋਟੀ ਦੇ ਡਾਕਟਰ ਨੂੰ 5 ਅਕਤੂਬਰ 2021 ਤੋਂ ਕੋਵਿਡ-19 ਵੈਕਸੀਨ ਦੇ ਆਦੇਸ਼ਾਂ ਨੂੰ ਵਧਾਉਣ ਲਈ ਜਾਣਨਾ ਜਿਹੜਾ ਉਸ ਦੇ ਲਈ ਜਾਇਜ਼ ਠਹਿਰਾਇਆ ਗਿਆ ਹੈ। ਤੇ ਪਟੀਸ਼ਨਕਰਤਾ, ਜੋ ਸਿਹਤ ਸੰਭਾਲ ਕਰਮਚਾਰੀ ਨੇ ਜਿਨ੍ਹਾਂ ਨੇ ਟੀਕਾਕਰਨ ਤੋਂ ਇਨਕਾਰ ਕਰਨ ਲਈ ਆਪਣੀ ਨੌਕਰੀ ਗਵਾ ਦਿੱਤੀ ਸੀ, ਨੇ ਚਾਰ ਮੁੱਖ ਆਧਾਰਾਂ ਦੇ ਉੱਤੇ ਦਾਅਵਾ ਕੀਤਾ। ਕੁਝ ਪਟੀਸ਼ਨਕਰਤਾਵਾਂ ਨੇ ਦਾਅਵਾ ਕੀਤਾ ਹੈ ਕਿ ਇਹ ਹੁਕਮ ਉਹਨਾਂ ਦੇ ਧਰਮ ਦੀ ਆਜ਼ਾਦੀ ਦੇ ਸੰਵਿਧਾਨਕ ਅਧਿਕਾਰਾਂ ਤੇ ਰੁਕਾਵਟ ਹੈ। ਜ਼ਿਆਦਾਤਰ ਪਟੀਸ਼ਨਕਰਤਾਵਾਂ ਨੇ ਬੇਰੁਜ਼ਗਾਰ ਜਾਂ ਘੱਟ ਰੁਜ਼ਗਾਰ ਦੀ ਰਿਪੋਰਟ ਕੀਤੀ ਹੈ। ਮੀਡੀਆ ਦੇ ਮੈਂਬਰਾਂ ਨੇ ਕੋਵਿਡ-19 ਮਹਾਮਾਰੀ ਨੂੰ ਕਵਰ ਕੀਤਾ ਹੈ। ਉਹ ਜਾਣਦੇ ਨੇ ਕਿ ਲੰਮੇ ਸਮੇਂ ਦੀ ਦੇਖਭਾਲ ਵਿੱਚ ਕਿੰਨੇ ਕਮਜ਼ੋਰ ਲੋਕ ਸਨ। ਉਹ ਜਾਣਦੇ ਨੇ ਕਿ ਕਿੰਨੇ ਕਮਜ਼ੋਰ ਲੋਕ ਗੰਭੀਰ ਦੇਖਭਾਲ ਵਿੱਚ ਸਨ ਤੇ ਇਸ ਲਈ ਉਪਾਅ ਕੀਤੇ ਗਏ ਸਨ ਤੇ ਅਦਾਲਤਾਂ ਵਿੱਚ ਇੱਕ ਵਿਚਾਰ ਦਾ ਸਮਰਥਨ ਵੀ ਕੀਤਾ ਗਿਆ ਸੀ। ਅੱਗੇ ਦੇਖਦੇ ਹਾਂ ਜੀ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਵੈਸੇ ਇਹ ਖਬਰ ਆ ਕੈਲਗਰੀ ਤੋਂ ਰਹੀ ਹੈ ਇੱਕ। ਉਹ ਖਬਰ ਇਹ ਆ ਜੀ ਭਈ ਕੈਲਗਰੀ ਦੀ ਜਿਹੜੀ ਕਾਉਂਸਲ ਆ ਨਾ, ਉਹਨਾਂ ਨੇ ਇੱਕ ਕਾਨੂੰਨ ਬਣਾਇਆ ਸੀ 2022 ਦੇ ਵਿੱਚ, ਪਰ ਉਹ ਇਨੈਕਟ ਜਿਹੜਾ ਜਨਵਰੀ ਦੇ ਵਿੱਚ ਕੀਤਾ ਸੀਗਾ, ਯਾਨੀ ਕਿ ਲਾਗੂ ਕੀਤਾ ਸੀ ਜਨਵਰੀ ਦੇ ਵਿੱਚ, ਪਰ ਉਹਦਾ ਹੀ ਮੁਖਾਲਫਤ ਬਹੁਤ ਹੋ ਰਹੀ ਸੀਗੀ ਲੋਕਾਂ ਵੱਲੋਂ। ਸੋ ਉਹ ਲੋਕਾਂ ਦੇ ਜਿਹੜੀ ਗੱਲਬਾਤ ਨੂੰ ਸੁਣਨ ਤੋਂ ਬਾਅਦ ਦੁਬਾਰਾ ਮੀਟਿੰਗ ਹੋਈ ਆ ਤੇ ਉਹ 12 ਤੇ 3 ਦੇ ਫਰਕ ਨਾਲ ਜੀ, ਵੋਟਾਂ ਦੇ ਨਾਲ ਉਹਨੂੰ ਜਿਹੜਾ ਡਿਚ ਕਰ ਦਿੱਤਾ ਗਿਆ, ਯਾਨੀ ਕਿ ਪਾਸੇ ਕਰ ਦਿੱਤਾ ਗਿਆ ਕਾਨੂੰਨ। ਹੁਣ ਪੁੱਛੋਗੇ ਵੀ ਉਹ ਕਾਨੂੰਨ ਹੈ ਕੀ ਸੀਗਾ? ਕਾਨੂੰਨ ਇਹ ਸੀਗਾ ਵੀ ਜਦੋਂ ਤੁਸੀਂ ਜੀ ਕਿਤੇ ਖਾਣ ਪੀਣ ਜਾਂਦੇ ਆ, ਰੈਸਟੋਰੈਂਟ 'ਚ ਫੂਡ ਲੈਣ ਜਾਂਦੇ ਆ, ਤੁਰੇ ਜਾਂਦੇ ਮੈਕਡੋਨਲਡ ਜਾਂ ਹੋਰ ਜਿਹੜੇ ਕੋਈ ਵੀ ਰੈਸਟੋਰੈਂਟ ਆ ਫਾਸਟ ਫੂਡ, ਉੱਥੇ ਤੁਹਾਨੂੰ ਉਹ ਕਹਿੰਦੇ ਸੀ ਵੀ ਜੇ ਬੈਗ 'ਚ ਪਾਉਣੇ ਤੇ ਇਹਦੇ ਪੈਸੇ ਲੱਗਣਗੇ। 10-15 ਸੈਂਟ ਇੱਕ ਬੈਗ ਦੇ ਸੀਗੇ, ਰੀਯੂਜ਼ੇਬਲ ਬੈਗ ਜਿਹੜੇ ਉਹਨਾਂ ਦਾ ਡਾਲਰ ਸੀਗਾ। ਤੇ ਉਹ ਕਹਿੰਦੇ ਜੀ ਵੀ ਨਹੀਂ, ਸਿਟੀ ਵਾਲੇ ਜਿਹੜੇ ਲੋਕ ਆ ਉਹ ਵੀ ਇਸ ਗੱਲ ਤੋਂ ਖਫਾ ਸੀਗੇ ਤੇ ਕੌਂਸਲ ਵਾਲੇ ਵੀ ਜਦੋਂ ਹੁਣ 12-3 ਦੇ ਨਾਲ ਵੋਟਾਂ ਪਈਆਂ ਜੀ ਤੇ ਤੁਹਾਨੂੰ ਪਤਾ ਲੱਗਦਾ ਵੀ ਉਹਦੇ 'ਚ ਉਹ ਵੀ ਖਫਾ ਸੀਗੇ। ਸੋ ਉਹ ਉਹਨਾਂ ਨੇ ਜੀ ਡਿਚ ਕਰ ਦਿੱਤਾ। ਸੋ ਲੋਕਾਂ ਨੂੰ ਹੁਣ ਉਹ ਪੈਸੇ ਉੱਥੇ ਨਹੀਂ ਦੇਣੇ ਪੈਣਗੇ। ਪਰ ਜਿਹੜੀ ਕੈਚ ਇਹ ਆ ਜੀ, ਉਹ ਕਹਿੰਦੇ ਵੀ ਫੈਡਰਲ ਕਾਨੂੰਨ ਜਿਹੜਾ ਸਰਕਾਰ ਦਾ ਬਣਾਇਆ ਉਹ ਉੱਥੇ ਦਾ ਉੱਥੇ ਹੀ ਆ। ਸਿੰਗਲ ਯੂਜ਼ ਜਿਹੜੀਆਂ ਚੀਜ਼ਾਂ ਉਹਨਾਂ ਦਾ ਜਿਵੇਂ ਪਲਾਸਟਿਕ ਹੈਗੀ ਆ ਵੀ ਉਹਨੂੰ ਘਟਾਇਆ ਜਾਵੇ। ਔਰ ਇਹ ਗੱਲ ਹੁਣ ਉਹਨਾਂ ਨੇ ਜਿਹੜੇ ਰੈਸਟੋਰੈਂਟ ਆ ਉਹਨਾਂ ਤੇ ਪਾ ਦਿੱਤੀ ਆ ਕੌਂਸਲ ਨੇ। ਉਹ ਕਹਿੰਦੇ ਜੀ ਵੀ ਤੁਸੀਂ ਆਪਣੇ ਆਪ ਤੇ ਇਹ ਜਿਹੜਾ ਆ ਵੀ ਜਿਹੜੀ ਵੇਸਟ ਆ ਉਹਨੂੰ ਘਟਾਉਣ ਦਾ ਉਪਰਾਲਾ ਕਰੋ ਤੇ ਹੋ ਸਕਦਾ ਤੇ ਉਹ ਆਪ ਹੀ ਚਾਰਜ ਕਰਨਗੇ ਪੈਸੇ। ਸੋ ਮੈਨੂੰ ਇਹ ਲੱਗਦਾ ਵੀ ਥੋੜ੍ਹਾ ਜਿਹਾ ਹਜੇ ਵੀ ਲੋਕਾਂ ਲਈ ਇੱਥੇ ਕਨਫਿਊਜ਼ਿੰਗ ਹੋ ਸਕਦਾ, ਜਾਂ ਲੋਕੀ ਉਸ ਰੈਸਟੋਰੈਂਟ ਨਾਲ ਲੜਨਗੇ ਜਿਹੜੇ ਉਹਨਾਂ ਤੋਂ ਪੈਸੇ ਮੰਗੇਗਾ, ਕਿਉਂਕਿ ਹੁਣ ਕੌਂਸਲ ਨੇ ਤਾਂ ਉਹ ਕਾਨੂੰਨ ਹਟਾ ਦਿੱਤਾ ਜੀ, ਪਰ ਫੈਡਰਲ ਗੌਰਮੈਂਟ ਵਾਲਾ ਜਿਹੜਾ ਕਾਨੂੰਨ ਕਹਿੰਦੇ ਬਣਿਆ ਹੋਇਆ ਉਹ ਉਸੇ ਤਰ੍ਹਾਂ ਹੀ ਸਟੈਂਡ ਕਰਦਾ, ਯਾਨੀ ਕਿ ਇਹ ਇੱਕ ਵਾਰੀ ਸਿੰਗਲ ਯੂਜ਼ ਪਲਾਸਟਿਕ ਦਾ ਘਟਾਇਆ ਜਾਵੇ, ਕਿਉਂਕਿ ਦੁਨੀਆ ਭਰ ਦੇ ਵਿੱਚ ਜਾ ਕੇ ਉਹ ਇਹਨਾਂ ਨੇ ਵਾਅਦੇ ਕੀਤੇ ਆ ਵੀ ਅਸੀਂ ਜਿਹੜੀ ਉਹ ਵੇਸਟੇਜ ਹੈਗੀ ਆ ਉਹ ਘਟਾ ਦਿਆਂਗੇ। ਸੋ ਇੱਕ ਖਬਰ ਤਾਂ ਇਹ ਹੋ ਗਈ ਕੈਲਗਰੀ ਤੋਂ। ਦੂਸਰੀ ਇੱਕ ਖਬਰ ਇਹ ਆ ਰਹੀ ਆ ਵੀ ਅਲਬਰਟਾ ਦੀ ਇੱਕ ਆਇਲ ਤੇ ਗੈਸ ਕੰਪਨੀ ਆ ਜੀ, ਉਹਨੂੰ ਜੁਰਮਾਨਾ ਹੋਇਆ। ਜੁਰਮਾਨਾ ਹੋਇਆ 1,91,885 ਡਾਲਰ ਦਾ। ਉਹ ਕਾਹਦੇ ਲਈ? ਉਹ ਇਸ ਕਰਕੇ ਵੀ ਇਹਨਾਂ ਨੇ ਜਿਹੜੀ ਨਾ ਮੈਥੇਨ ਗੈਸ ਆ ਉਹਦੀ ਵੀ ਘਟਾਉਣ ਦੀ ਗੱਲ ਹੋਈ ਆ, ਕਿਉਂਕਿ ਕਾਰਬਨ ਡਾਈਆਕਸਾਈਡ ਤੋਂ ਬਾਅਦ ਜਿਹੜੀ ਇਹ ਮੈਥੇਨ ਗੈਸ ਆ ਉਹ ਆਉਂਦੀ ਆ ਜੀ, ਜਿਹੜੀ ਐਨਵਾਇਰਮੈਂਟ ਨੂੰ ਖਰਾਬ ਕਰਦੀ ਆ। ਸੋ ਇਹਦੇ ਤੇ ਵੀ ਉਹਨਾਂ ਨੇ ਲਾਇਆ ਹੋਇਆ ਵੀ ਇਹਨੂੰ ਵੀ ਘਟਾਇਆ ਜਾਵੇ। ਇਹ ਖਾਸ ਕਰਕੇ ਜਦੋਂ ਡਰਿਲਿੰਗ ਵਗੈਰਾ ਕੀਤੀ ਜਾਂਦੀ ਹੈ ਜੀ ਤੇ ਇਹ ਐਨਵਾਇਰਮੈਂਟ ਦੇ ਵਿੱਚ ਅਸਕੇਪ ਕਰਦੀ ਆ। ਇਸ ਕੰਪਨੀ ਨੇ ਕੀ ਕੀਤਾ ਵੀ ਜਿਹੜਾ ਪੁਰਾਣਾ ਡਾਟਾ ਸੀ ਨਾ, ਉਹ ਕਹਿੰਦੇ ਜੀ ਇਹ 2021 ਵਾਲਾ ਡਾਟਾ ਆ, ਪਰ ਉਹ ਸੀਗਾ ਪੁਰਾਣਾ।
ਸੋ ਇਸ ਗੱਲਬਾਤ ਤੇ ਉਹ ਕਹਿੰਦੇ ਵੀ ਇਹਨਾਂ ਨੇ ਡਾਟਾ ਜਿਹੜਾ ਠੀਕ ਨਹੀਂ ਸਾਨੂੰ ਦਿੱਤਾ ਔਰ ਪੁਰਾਣਾ ਡਾਟਾ ਦੇ ਰਹੇ ਨੇ, ਔਰ ਉਹਨਾਂ ਨੂੰ ਨਾਲ ਇਹ ਕਿਹਾ ਵੀ ਭਾਈ ਤੁਸੀਂ ਇਹ ਠੀਕ ਕੰਮ ਕਾਰ ਕਰੋ, ਵਰਨਾ ਆ ਜਿਹੜਾ ਜਿਵੇਂ ਹੁਣ ਤੁਹਾਨੂੰ ਜੁਰਮਾਨਾ ਹੋਇਆ, ਅਗਾਂਹ ਨੂੰ ਹੋਰ ਵੀ ਪ੍ਰੋਬਲਮ ਹੋ ਸਕਦੀਆਂ ਨੇ। ਔਰ ਉਹ ਜਿਹੜੀ ਕੰਪਨੀ ਹੈਗੀ ਆ ਜੀ, ਉਹਦਾ ਨਾਂ ਹੈਗਾ ਟੈਲਾਹੈਸੀ ਐਕਸਪਲੋਰੇਸ਼ਨ। ਇਹ ਛੋਟੀ ਕੰਪਨੀ ਤਾਂ ਹੈਗੀ ਆ, ਪਰ ਉਹਨਾਂ ਨੂੰ ਜੁਰਮਾਨਾ ਹੋਇਆ 1,91,000 ਤੇ 885 ਡਾਲਰ ਦਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।